Abohar ਦੇ ਪੰਜਪੀਰ ਨਗਰ 'ਚ ਰਹਿੰਦੀ ਹੁੰਦੀ ਆ ਮੰਜੂ ਕੰਬੋਜ। ਬੇਹੱਦ ਖੂਬਸੂਰਤ, ਬੇਹੱਦ ਅਟਰੈਕਟਿਵ, ਕੋਈ ਇੱਕ ਵਾਰ ਦੇਖੇ ਤਾਂ ਦੂਜੀ ਵਾਰ ਮੁੜ ਕੇ ਜ਼ਰੂਰ ਦੇਖੇ, ਇਹੋ ਜਿਹਾ ਸੁਹੱਪਣ। ਕੋਲ ਹੀ ਇਹਨਾਂ ਦੇ ਇੱਕ ਵੰਗਾਂ ਦੀ ਦੁਕਾਨ ਹੁੰਦੀ ਹੈ ਤੇ ਉਸ ਦੁਕਾਨ ਤੇ ਰਵਿੰਦਰ ਅਕਸਰ ਆਪਣੇ ਪਿਓ ਦਾ ਹੱਥ ਵੰਡਾਉਣ ਆਉਂਦਾ ਹੁੰਦਾ ਹੈ। ਮੰਜੂ ਨੂੰ ਵੀ ਚੂੜੀਆਂ ਦਾ, ਸਜਣ ਸਵਰਨ ਦਾ ਬਾਹਲਾ ਬਾਹਲਾ ਸ਼ੌਕ ਹੁੰਦਾ ਹੈ। ਉਹ ਅਕਸਰ ਇਸ ਦੁਕਾਨ ਤੇ ਵੰਗਾ ਚੜਾਉਣ ਜਾਂਦੀ ਰਹਿੰਦੀ ਹੈ। ਇਸ ਵਾਰ ਪਿਓ ਦੀ ਜਗ੍ਹਾ ਰਵਿੰਦਰ ਉੱਥੇ ਬੈਠਾ ਹੁੰਦਾ ਹੈ ਤੇ ਉਸ ਦਾ ਸਾਰਾ ਧਿਆਨ ਮੰਜੂ ਦੀ ਖੂਬਸੂਰਤੀ ਵੱਲ ਹੁੰਦਾ ਹੈ। ਉਸ ਦੀ ਬਾਂਹ 'ਚ ਵੰਗਾ ਚੜਾਉਂਦਿਆਂ ਉਸ ਨੇ ਮੰਜੂ ਨਾਲ ਅੱਖਾਂ ਮਿਲਣ ਤੇ ਉਹਨੂੰ ਇਹ ਇਸ਼ਾਰਾ ਕਰ ਦਿੱਤਾ ਹੁੰਦਾ ਹੈ ਕਿ ਉਹ ਉਹਨੂੰ ਪਸੰਦ ਕਰਦਾ ਹੈ। ਹਾਲਾਂਕਿ ਰਵਿੰਦਰ ਮੰਜੂ ਨਾਲ ਕੋਈ ਟਾਈਮ ਪਾਸ ਨਹੀਂ ਸੀ ਕਰ ਰਿਹਾ, ਉਹਨੂੰ ਉਹ ਸੱਚੀ ਹੀ ਬਹੁਤ ਪਸੰਦ ਆਉਂਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਮੰਜੂ ਦੇ ਦਿਲ 'ਚ ਵੀ ਰਵਿੰਦਰ ਦੇ ਪਿਆਰ ਲਈ ਜਗ੍ਹਾ ਬਣ ਚੁੱਕੀ ਹੁੰਦੀ ਹੈ। ਫਿਰ ਇੱਕ ਦਿਨ ਅਜਿਹਾ ਵੀ ਆਇਆ ਜਦੋਂ ਇਹਨਾਂ ਦੇ ਪਿਆਰ ਨੂੰ ਪ੍ਰਵਾਨਗੀ ਮਿਲੀ ਤੇ ਇਹ ਦੋਵੇਂ ਇੱਕ ਹੋ ਗਏ। ਵਿਆਹ ਹੋ ਗਿਆ ਇਹਨਾਂ ਦਾ। ਆ ਨੜਿਨਵੇਂ ਦੀ ਗੱਲ ਹੈ। ਵਿਆਹ ਤੋਂ ਬਾਅਦ ਰਵਿੰਦਰ ਨੇ ਆਪਣੇ ਹਿੱਸੇ ਦੀ ਜਾਇਦਾਦ ਦੇ ਬਦਲੇ ਪਿਓ ਤੋਂ ਕੈਸ਼ ਲਿਆ ਤੇ Abohar ਤੋਂ ਪੰਦਰਾਂ ਕੁ ਕਿਲੋਮੀਟਰ ਦੂਰ ਟਰੰਕ ਬਣਾਉਣ ਦਾ ਕਾਰਖਾਨਾ ਸ਼ੁਰੂ ਕਰ ਲਿਆ। ਇਸੇ ਦਰਮਿਆਨ ਮੰਜੂ ਨੇ ਇੱਕ ਧੀ ਦੀਕਸ਼ਾ ਨੂੰ ਜਨਮ ਦਿੱਤਾ। ਪਰਿਵਾਰ 'ਚ ਖਰਚੇ ਵਧੇ ਪਰ ਆਮਦਨੀ ਨਹੀਂ। ਰਵਿੰਦਰ ਕੋਲ ਜ਼ਿਆਦਾ ਐਕਸਪੀਰੀਅੰਸ ਸੀ ਨਹੀਂ, ਸੋ ਕਾਰਖਾਨਾ ਵੀ ਬੰਦ ਕਰਨਾ ਪਿਆ ਲਾਸਸ ਦੇ ਚੱਲਦਿਆਂ। ਹੁਣ ਇਹਨਾਂ ਨੇ ਮਕਾਨ ਵੀ ਬਦਲ ਲਿਆ ਕਿਰਾਏ ਦਾ। ਰੋਜ਼ੀ ਰੋਟੀ ਚਲਾਉਣ ਲਈ ਰਵਿੰਦਰ ਨੇ ਡਰਾਈਵਰੀ ਸ਼ੁਰੂ ਕਰਤੀ। ਫਿਰ ਇਹਨਾਂ ਘਰ ਇੱਕ ਪੁੱਤ ਨੇ ਜਨਮ ਲਿਆ। ਵਕਤ ਬੀਤਦਾ ਗਿਆ, ਬੱਚੇ ਵੱਡੇ ਹੋਏ, ਪਰ ਮੰਜੂ ਤੇ ਰਵਿੰਦਰ 'ਚ ਟੈਨਸ਼ਨ ਬਹੁਤ ਵੱਧ ਚੁੱਕੀ ਸੀ। ਇਹਨਾਂ 'ਚ ਪੈਸੇ ਦੀ ਕਮੀ ਦੇ ਚੱਲਦਿਆਂ ਆਏ ਦਿਨ ਝਗੜੇ ਹੁੰਦੇ ਤੇ ਵੱਡੇ ਝਗੜੇ ਹੁੰਦੇ। ਉਨੱਤੀ ਅਗਸਤ ਦੋ ਹਜ਼ਾਰ ਤੇਰਾਂ ਨੂੰ ਵੀ ਇਹਨਾਂ 'ਚ ਖੂਬ ਲੜਾਈ ਹੋਈ। ਇਹ ਝਗੜਾ ਵੀ ਘਰ ਖਰਚੇ ਨੂੰ ਲੈ ਕੇ ਸੀ। ਖੂਬ ਗਾਲਾਂ ਚੱਲੀਆਂ ਕਹਿੰਦੇ। ਰਵਿੰਦਰ ਪਹਿਲਾਂ ਤੋਂ ਹੀ ਪਰੇਸ਼ਾਨ ਸੀ, ਸੋ ਉਹ ਘਰੋਂ ਨਿਕਲ ਗਿਆ ਕਿਤੇ ਤੇ ਅਗਲੇ ਦਿਨ ਤੀਹ ਅਗਸਤ ਨੂੰ ਉਸ ਦੀ ਲਾਸ਼ ਸਦਰ ਪੁਲਿਸ ਨੂੰ ਮਿਲੀ। ਉਹਨੂੰ ਕੀ ਹੋਇਆ ਇਸ ਦਾ ਜ਼ਿਕਰ ਨਹੀਂ ਆਉਂਦਾ, ਪਰ ਰਵਿੰਦਰ ਦੇ ਜਾਣ ਤੋਂ ਬਾਅਦ ਉਸ ਦੇ ਘਰਦਿਆਂ ਨੇ ਮੰਜੂ ਨਾਲ ਹਰ ਰਿਸ਼ਤਾ ਤੋੜ ਲਿਆ। ਮੰਜੂ ਨੂੰ ਇਸ ਚੀਜ਼ ਨਾਲ ਕੋਈ ਬਹੁਤਾ ਫਰਕ ਨਹੀਂ ਪਿਆ। ਵੀਡੀਓ ਰੈਫਰੈਂਸਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਮੰਜੂ ਨੂੰ ਵਿਧਵਾ ਹੋਣ ਤੇ ਵੀ ਕੋਈ ਖਾਸ ਫਰਕ ਨਹੀਂ ਸੀ ਪਿਆ। ਹਾਂ, ਇੰਨਾ ਜ਼ਰੂਰ ਹੋ ਗਿਆ ਸੀ ਕਿ ਟਾਈਮ ਦੇ ਨਾਲ ਹੁਣ ਉਹ ਇਕੱਲਾ ਫੀਲ ਕਰਦੀ ਸੀ। ਉਹਨੂੰ ਇਦਾਂ ਲੱਗਦਾ ਸੀ ਕਿ ਉਸ ਕੋਲ ਕੋਈ ਹੈ ਨਹੀਂ ਜਿਸ ਨਾਲ ਉਹ ਦਿਲ ਦੀ ਗੱਲ ਕਰ ਸਕੇ, ਪਿਆਰ ਕਰ ਸਕੇ। ਉਹਨੂੰ ਲੱਗਦਾ ਸੀ ਕਿ ਉਹ ਭਰੀ ਜਵਾਨੀ 'ਚ ਵਿਧਵਾ ਹੋਈ ਹੈ, ਸੋ ਉਹਨੂੰ ਦੁਬਾਰਾ ਵਿਆਹ ਕਰਾ ਲੈਣਾ ਚਾਹੀਦਾ ਹੈ, ਜਿਸ 'ਚ ਕੋਈ ਮਾੜੀ ਗੱਲ ਵੀ ਨਹੀਂ। ਉਹਨੂੰ ਲੱਗਦਾ ਸੀ ਕਿ ਉਸ ਦਾ ਪਤੀ ਰਵਿੰਦਰ ਉਸ ਦੀ ਗਲਤੀ ਸੀ, ਉਸ ਨੂੰ ਪਿਆਰ ਨਹੀਂ ਪੈਸਾ ਦੇਖਣਾ ਚਾਹੀਦਾ ਸੀ ਤੇ ਹੁਣ ਉਹ ਉਹੀ ਦੇਖੇਗੀ। ਇਸ ਵਾਰ ਉਹੀ ਉਸ ਦਾ ਹਮਸਫਰ ਹੋਊਗਾ ਜੋ ਫਾਈਨੈਂਸ਼ੀਅਲੀ ਸਟਰੋਂਗ ਹੋਊਗਾ। ਕੁਝ ਦੇਰ ਪਹਿਲਾਂ ਮੰਜੂ ਨੇ ਆਪਣੀ ਧੀ ਦੀਕਸ਼ਾ ਤੋਂ ਸੋਸ਼ਲ ਮੀਡੀਆ ਚਲਾਉਣਾ ਸਿੱਖਿਆ। ਉਸਨੇ ਇੱਕ ਐਪ ਤੇ ਆਪਣਾ ਪ੍ਰੋਫਾਈਲ ਤਿਆਰ ਕੀਤਾ।
ਪ੍ਰੋਫਾਈਲ ਬਣਾਇਆ ਮਾਹੀ ਕੰਬੋਜ ਦੇ ਨਾਂ ਤੋਂ ਤੇ ਉਮਰ 'ਚ ਸੈਂਤੀ ਸਾਲ ਲਿਖਿਆ ਜੋ ਉਸਦੀ ਸੀ, ਪਰ ਉਸ ਨੂੰ ਲੱਗਿਆ ਕਿ ਮੈਨੂੰ ਤਾਂ ਕੋਈ ਦੇਖ ਹੀ ਨਹੀਂ ਰਿਹਾ ਇੱਥੇ। ਉਹਨੂੰ ਲੱਗਿਆ ਕਿ ਸ਼ਾਇਦ ਮੇਰੀਆਂ ਫੋਟੋਜ਼ ਵਧੀਆ ਨਹੀਂ ਨੇ ਤੇ ਮੈਂ ਉਮਰ ਵੀ ਆਪਣੀ ਜ਼ਿਆਦਾ ਲਿਖਤੀ। ਸੋ ਉਹਨੇ ਆਪਣੀਆਂ ਗਲੈਮਰਸ ਪੋਜ਼ਸ ਵਾਲੀਆਂ ਫੋਟੋਜ਼ ਅਪਲੋਡ ਕੀਤੀਆਂ ਤੇ ਉਮਰ ਨੂੰ ਸੈਂਤੀ ਤੋਂ ਤੀਹ ਲਿਖਤਾ। ਹਾਲਾਂਕਿ ਉਸਨੇ ਡਿਟੇਲ 'ਚ ਲਿਖਿਆ ਕਿ ਮੇਰੇ ਦੋ ਛੋਟੇ ਬੱਚੇ ਨੇ। ਹੁਣ ਉਹ ਐਨਆਰਆਈਜ਼ ਨੂੰ ਫਰੈਂਡ ਰਿਕੁਐਸਟ ਭੇਜਣ ਲੱਗੀ ਕਿ ਕਿਤੋਂ ਤਾਂ ਕੋਈ ਗੱਲ ਸ਼ੁਰੂ ਹੋਏ, ਕਿਸੇ ਨਾਲ ਤਾਂ ਸ਼ੁਰੂ ਹੋਏ। ਮੰਜੂ ਨੂੰ ਦੁਬਈ 'ਚ ਕੰਮ ਕਰਨ ਵਾਲਾ ਇੱਕ ਮੁੰਡਾ ਵਿਜੇ ਉਰਫ ਸੋਨੂ ਮਿਲਿਆ ਉਸੇ ਐਪ ਤੇ। ਸੋਨੂ ਹਰਿਆਣਾ ਦੇ ਰਿਵਾੜੀ ਦਾ ਰਹਿਣ ਵਾਲਾ ਹੁੰਦਾ ਹੈ। ਪਿਛਲੇ ਦੋ ਸਾਲਾਂ ਤੋਂ ਦੁਬਈ 'ਚ ਹੀ ਜੌਬ ਕਰ ਰਿਹਾ ਹੁੰਦਾ ਹੈ। ਸੋਨੂ ਕੰਮ ਤੋਂ ਵਿਹਲਾ ਹੁੰਦਾ ਤਾਂ ਉਸ ਕੋਲ ਕੋਈ ਗੱਲ ਕਰਨ ਵਾਲਾ ਨਹੀਂ ਹੁੰਦਾ। ਟੱਬਰ ਨਾਲ ਗੱਲ ਕਰਨ ਤੋਂ ਬਾਅਦ ਵੀ ਉਸ ਕੋਲ ਬਥੇਰਾ ਸਮਾਂ ਬਚ ਜਾਂਦਾ। ਸੋ ਟਾਈਮ ਪਾਸ ਲਈ ਉਹ ਕੰਮ ਤੋਂ ਬਾਅਦ ਕੰਪਿਊਟਰ ਤੇ ਸੋਸ਼ਲ ਮੀਡੀਆ ਤੇ ਰਹਿੰਦਾ ਤੇ ਆਨਲਾਈਨ ਦੋਸਤ ਜਿਹੜੇ ਉਸਦੇ ਬਣੇ ਹੁੰਦੇ ਉਹਨਾਂ ਨਾਲ ਗੱਪਾਂ ਮਾਰਦਾ, ਚੈਟ ਕਰਦਾ। ਉਸ ਦਿਨ ਵੀ ਉਸਨੇ ਸੋਸ਼ਲ ਨੈਟਵਰਕਿੰਗ ਐਪ ਖੋਲੀ ਤਾਂ ਉਹਨੂੰ ਮਾਹੀ ਕੰਬੋਜ ਦੀ ਫਰੈਂਡ ਰਿਕੁਐਸਟ ਮਿਲੀ। ਹੁਣ ਕੁੜੀ ਵੱਲੋਂ ਫਰੈਂਡ ਰਿਕੁਐਸਟ ਆਏ ਕਾਫੀ ਮੁੰਡਿਆਂ ਲਈ ਆਹ ਵੱਡੀ ਗੱਲ ਹੁੰਦੀ ਆ। ਉਸਦੀ ਇਹ ਪ੍ਰੋਫਾਈਲ ਦੇਖਦਾ ਦੇਖਦਾ ਵੀ ਕੁੜੀ ਤਾਂ ਸੋਹਣੀ ਆ, ਪਰ ਉਸ 'ਚ ਆਹ ਵੀ ਲਿਖਿਆ ਹੁੰਦਾ ਕਿ ਇਹ ਵਿਧਵਾ, ਇਸ ਦੇ ਛੋਟੇ-ਛੋਟੇ ਦੋ ਬੱਚੇ ਨੇ ਤੇ ਦੁਬਾਰਾ ਵਿਆਹ ਦੀ ਇੱਛੁਕ ਆ। ਖੈਰ ਸੋਨੂ ਨੂੰ ਇਹਨਾਂ ਸਾਰੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਉਹਨੇ ਕਿਹੜਾ ਵਿਆਹ ਕਰਨਾ ਹੁੰਦਾ। ਉਹ ਬਸ ਆਹ ਵੇਖ ਲੈਂਦਾ ਕਿ ਕੁੜੀ ਦੇਖਣ 'ਚ ਸਹੀ ਹੈ ਤੇ ਤੀਹ ਸਾਲਾਂ ਦੀ ਹੈ, ਲਗਭਗ ਉਸੇ ਦੀ ਉਮਰ ਦੀ। ਸੋ ਇਹਨਾਂ 'ਚ ਚੈਟਿੰਗ ਸਟਾਰਟ ਹੋ ਜਾਂਦੀ ਹੈ। ਦੋਨੋਂ ਇੱਕ ਦੂਜੇ ਦੇ ਰੰਗ ਰੂਪ ਦੀ ਤਾਰੀਫ ਕਰਦੇ ਨੇ। ਇੱਕ ਦੂਜੇ ਨਾਲ ਪਹਿਲੀ ਚੈਟ ਤੋਂ ਹੀ ਇਹਨਾਂ ਨੂੰ ਗੱਲ ਕਰਨਾ ਚੰਗਾ ਲੱਗਦਾ ਹੈ, ਵਾਈਬ ਮੈਚ ਕਰਦੀ ਹੈ। ਹੌਲੀ-ਹੌਲੀ ਇਹ ਗੱਲਾਂ ਵੱਧਦੀਆਂ ਨੇ ਤੇ ਦੋਵਾਂ 'ਚ ਇੱਕ ਕੰਫਰਟ ਲੈਵਲ ਵੀ ਬਣ ਜਾਂਦਾ ਹੈ। ਹੁਣ ਰੋਜ਼ ਗੱਲ ਕਰਨ ਦੀ ਆਦਤ ਪੈ ਚੁੱਕੀ ਹੁੰਦੀ ਆ ਇਹਨਾਂ ਦੋਵਾਂ ਨੂੰ। ਇੱਕ ਦਿਨ ਸੋਨੂ ਪੁੱਛਦਾ ਹੈ ਕਿ ਮਾਹੀ, ਤੇਰੇ ਵਾਸਤੇ ਕਿੰਨਾ ਔਖਾ ਹੋਣਾ ਇਕੱਲੇ ਜ਼ਿੰਦਗੀ ਬਿਤਾਉਣਾ, ਬੱਚੇ ਪਾਲਣਾ। ਅੱਗੋਂ ਉਹ ਵੀ ਹਾਮੀ ਭਰਦੀ ਹੈ ਕਿ ਇਸੇ ਕਰਕੇ ਤਾਂ ਚਾਹੁੰਦੀ ਹਾਂ ਕਿ ਮੈਨੂੰ ਕੋਈ ਜੀਵਨ ਸਾਥੀ ਮਿਲ ਜਾਏ ਜਿਸ ਨੂੰ ਮੈਂ ਪਿਆਰ ਕਰਾਂ ਤੇ ਉਹ ਮੈਨੂੰ, ਜ਼ਿੰਦਗੀ ਦਾ ਬੋਝ ਥੋੜਾ ਜਿਹਾ ਘਟ ਜਾਏ। ਅੱਗੋਂ ਸੋਨੂ ਕਹਿੰਦਾ ਹੈ ਕਿ ਰੱਬ ਤੇਰੀ ਮੁਰਾਦ ਛੇਤੀ ਪੂਰੀ ਕਰੇ। ਅੱਗੋਂ ਮੰਜੂ ਕਹਿੰਦੀ ਆ ਕਿ ਰੱਬ ਤੇ ਗੱਲ ਨਾ ਪਾ, ਤੂੰ ਹੀ ਕਿਉਂ ਮੇਰੇ ਨਾਲ ਵਿਆਹ ਨਹੀਂ ਕਰਾ ਲੈਂਦਾ? ਮੰਨਿਆ ਮੇਰੇ ਦੋ ਬੱਚੇ ਨੇ, ਪਰ ਮੇਰੀ ਉਮਰ ਕੋਈ ਬਹੁਤੀ ਜ਼ਿਆਦਾ ਥੋੜੀ ਹੋਈ ਆ। ਪਲੱਸ ਜੇ ਤੂੰ ਨਹੀਂ ਚਾਹੁੰਦਾ ਕਿ ਅਸੀਂ ਬੱਚੇ ਨਾਲ ਰੱਖੀਏ ਤਾਂ ਮੈਂ ਇਸ ਦਾ ਵੀ ਇੰਤਜ਼ਾਮ ਕਰ ਲਵਾਂਗੀ, ਉਹਨਾਂ ਨੂੰ ਛੱਡ ਕੇ ਤੇਰੇ ਕੋਲ ਆ ਜਾਵਾਂਗੀ, ਫਿਰ ਆਪਾਂ ਪਿਆਰ ਤੇ ਸਕੂਨ ਨਾਲ ਰਹਾਂਗੇ। ਵਿਜੇ ਨੂੰ ਇਹ ਗੱਲ ਬੜੀ ਅਜੀਬ ਜਿਹੀ ਲੱਗਦੀ ਹੈ। ਉਹਨੂੰ ਇਹ ਗੱਲ ਸੁਣ ਕੇ ਪਤਾ ਲੱਗ ਜਾਂਦਾ ਹੈ ਕਿ ਮਾਹੀ ਨਾਲ ਸਿਰਫ ਟਾਈਮ ਪਾਸ ਹੀ ਹੋ ਸਕਦਾ ਹੈ, ਵਿਆਹ ਤਾਂ ਖੈਰ ਉਹਨੇ ਇਸ ਨਾਲ ਪਹਿਲਾਂ ਹੀ ਵੈਸੇ ਹੀ ਨਹੀਂ ਕਰਾਉਣਾ ਹੁੰਦਾ। ਸੋ ਵਿਜੇ ਕਹਿੰਦਾ ਹੈ ਕਿ ਵਿਆਹ ਜ਼ਿੰਦਗੀ ਦਾ ਬੜਾ ਵੱਡਾ ਫੈਸਲਾ ਹੁੰਦਾ ਹੈ, ਫਿਲਹਾਲ ਵਿਆਹ ਵਾਲੀ ਗੱਲ ਨੂੰ ਤੂੰ ਹੋਲਡ ਤੇ ਰੱਖ ਦੇ ਮਾਹੀ, ਜਦ ਮੈਂ ਭਾਰਤ ਆਉਂਗਾ ਤਾਂ ਆਹਮੋ ਸਾਹਮਣੇ ਗੱਲ ਕਰਾਂਗੇ। ਮੰਜੂ ਵੀ ਉਸ ਦੀ ਗੱਲ ਮੰਨ ਲੈਂਦੀ ਹੈ, ਉਹਨੂੰ ਠੀਕ ਲੱਗਦੀ ਹੈ ਉਹਦੀ ਗੱਲ। ਇਹਨਾਂ ਦੀ ਚੈਟਿੰਗ, ਫੋਨ ਤੇ ਗੱਲ ਅੱਠ ਮਹੀਨੇ ਤੱਕ ਹੁੰਦੀ ਰਹਿੰਦੀ ਹੈ, ਜਿਸ 'ਚ ਇਹ ਹਰ ਉਹ ਗੱਲ ਕਰਦੇ ਨੇ ਜਿਸ 'ਚ ਕੋਈ ਪਰਦਾ ਨਹੀਂ ਹੁੰਦਾ। ਮੰਜੂ ਨੇ Punjab 'ਚ ਬੈਠੀ ਨੇ ਦੁਬਈ ਜਾਣ ਦੇ ਸਾਰੇ ਸੁਪਨੇ ਦੇਖ ਲਏ ਹੁੰਦੇ ਨੇ।
ਅੱਠ ਮਹੀਨੇ ਬਾਅਦ ਸੋਨੂ ਭਾਰਤ ਆਉਂਦਾ ਹੈ। ਤਿੰਨ ਚਾਰ ਦਿਨ ਆਪਣੇ ਘਰੇ ਰਿਵਾੜੀ ਰਹਿੰਦਾ ਤੇ ਫਿਰ ਆਪਣੇ ਪਿਤਾ ਨੂੰ ਬਹਾਨਾ ਲਾਉਂਦਾ ਹੈ ਕਿ ਜੀ ਕੰਪਨੀ ਦਾ ਕੰਮ ਹੈ ਦਿੱਲੀ, ਮੈਂ ਕਰਕੇ ਆਇਆ। ਤੇ ਇਹ ਕਹਿ ਕੇ ਉਹ abohar ਲਈ ਨਿਕਲ ਪੈਂਦਾ ਹੈ, ਟ੍ਰੇਨ ਫੜਦਾ ਹੈ ਮੰਜੂ ਨੂੰ ਮਿਲਣ। ਮੰਜੂ ਉਹਨੂੰ ਰੇਲਵੇ ਸਟੇਸ਼ਨ ਤੇ ਲੈਣ ਆਉਂਦੀ ਹੈ ਤੇ ਉਹਨੂੰ ਸਕੂਟੀ ਤੇ ਬਿਠਾ ਕੇ ਆਪਣੇ ਨਾਲ ਘਰ ਲੈ ਜਾਂਦੀ ਹੈ। ਜਦੋਂ ਸੋਨੂ ਮੰਜੂ ਦੇ ਘਰ ਪਹੁੰਚਦਾ ਹੈ ਤਾਂ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਕਿ ਮਾਹੀ ਦੇ ਬੱਚੇ ਤਾਂ ਏਡੇ ਵੱਡੇ ਨੇ, ਕੁੜੀ ਸਤਾਰਾਂ ਸਾਲ ਦੀ, ਮੁੰਡਾ ਬਾਰਾਂ ਸਾਲ ਦਾ, ਇਹਨੇ ਤਾਂ ਕਿਹਾ ਸੀ ਕਿ ਇਸ ਦੇ ਬੱਚੇ ਨਿੱਕੇ ਨਿੱਕੇ ਨੇ। ਜਦੋਂ ਰਾਤ ਹੁੰਦੀ ਹੈ ਤੇ ਮੰਜੂ ਤੇ ਸੋਨੂ ਨੂੰ ਇਕੱਲਿਆਂ 'ਚ ਵਕਤ ਗੁਜ਼ਾਰਨ ਦਾ ਮੌਕਾ ਮਿਲਦਾ ਹੈ ਤਾਂ ਸੋਨੂ ਮਾਹੀ ਨੂੰ ਕਈ ਸਵਾਲ ਕਰਦਾ ਹੈ। ਜਵਾਬ ਵਿੱਚ ਮੰਜੂ ਨੇ ਕਿਹਾ ਕਿ ਹਾਂ, ਮੈਂ ਕੁਝ ਝੂਠ ਬੋਲੇ ਨੇ ਕਿਉਂਕਿ ਮੈਂ ਤੈਨੂੰ ਗਵਾਉਣਾ ਨਹੀਂ ਚਾਹੁੰਦੀ ਸੀ। ਪਹਿਲੀ ਗੱਲ, ਮੇਰਾ ਨਾਮ ਮਾਹੀ ਕੰਬੋਜ ਨਹੀਂ, ਮੰਜੂ ਕੰਬੋਜ ਹੈ। ਦੂਜਾ, ਮੈਂ ਤੀਹ ਦੀ ਨਹੀਂ, ਸੈਂਤੀਆਂ ਦੀ ਹਾਂ, ਪਰ ਇਸ ਸਭ ਨਾਲ ਕੀ ਫਰਕ ਪੈਂਦਾ ਹੈ? ਮੈਂ ਹਾਂ ਤੇ ਉਹੀ ਜਿਹਨੂੰ ਮਿਲਣ ਤੂੰ ਇੰਨੀ ਦੂਰ ਆਇਆ। ਸੋਨੂ ਆਪਣੇ ਮਾਈਂਡ 'ਚ ਹੁਣ ਸੌ ਪਰਸੈਂਟ ਕਲੀਅਰ ਹੁੰਦਾ ਹੈ ਕਿ ਮੈਂ ਮੰਜੂ ਨਾਲ ਵਿਆਹ ਤਾਂ ਕਦੀ ਨਹੀਂ ਕਰਾਉਣਾ, ਪਰ ਫਿਰ ਵੀ ਉਸ ਨਾਲ ਫਿਜ਼ੀਕਲੀ ਇਨਵੋਲਵ ਹੋ ਜਾਂਦਾ ਹੈ। ਉਹ ਆਇਆ ਹੀ ਵਾਸਨਾ ਦੇ ਚੱਕਰ 'ਚ ਹੁੰਦਾ ਹੈ। ਕੁਝ ਦਿਨ ਉੱਥੇ ਰਹਿ ਕੇ ਉਹ ਰਿਵਾੜੀ ਵਾਪਸ ਚਲਾ ਜਾਂਦਾ ਹੈ, ਪਰ ਉਸ ਦਾ ਮੰਜੂ ਕੋਲ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਉਸੇ ਇੱਕੋ ਕੰਮ ਲਈ। ਇਹ ਸਭ ਚੱਲ ਹੀ ਰਿਹਾ ਹੁੰਦਾ ਹੈ ਕਿ ਮੰਜੂ ਦੀ ਧੀ ਦੀਕਸ਼ਾ ਤੀਹ ਮਈ ਦੋ ਹਜ਼ਾਰ ਸੋਲਾਂ ਨੂੰ ਖੁਦ ਨੂੰ ਖਤਮ ਕਰ ਲੈਂਦੀ ਹੈ, ਫਾਹਾ ਲਾ ਲੈਂਦੀ ਹੈ। ਮੰਜੂ ਖੁਦ ਥਾਣਾ ਸਿਟੀ abohar ਜਾਂਦੀ ਹੈ ਤੇ ਪੁਲਿਸ ਨੂੰ ਇਨਫੋਰਮ ਕਰਦੀ ਹੈ। ਮੰਜੂ ਪੁਲਿਸ ਨੂੰ ਦੱਸਦੀ ਹੈ ਕਿ ਮੈਂ ਬਾਜ਼ਾਰ ਰਾਸ਼ਨ ਲੈਣ ਗਈ ਸੀ ਤਾਂ ਘਰ ਆ ਕੇ ਵੇਖਿਆ ਦੀਕਸ਼ਾ ਨੇ ਫਾਹਾ ਲਾਇਆ ਸੀ ਤੇ ਇੱਕ ਨੋਟ ਵੀ ਮਿਲਿਆ ਜਿਸ 'ਚ ਲਿਖਿਆ ਸੀ ਕਿ ਦਾਦਾ ਦਾਦੀ ਜਾਇਦਾਦ 'ਚ ਸਾਡਾ ਹਿੱਸਾ ਨਹੀਂ ਦੇ ਰਹੇ, ਤਾਇਆ ਤਾਈ ਨੇ ਵੀ ਸਾਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢਤਾ, ਮੈਨੂੰ ਆਪਣਾ ਫਿਊਚਰ ਨਜ਼ਰ ਨਹੀਂ ਆ ਰਿਹਾ, ਮੈਂ ਪਰੇਸ਼ਾਨ ਆ, ਸੋ ਮੈਂ ਖੁਦ ਨਾਲ ਅਜਿਹਾ ਕਰਨ ਲੱਗੀ, ਮੇਰੀ ਮੌਤ ਦੇ ਜ਼ਿੰਮੇਵਾਰ ਇਹੀ ਲੋਕ। ਪੁਲਿਸ ਉਸੇ ਵਕਤ ਮੌਕੇ ਤੇ ਪਹੁੰਚਦੀ ਹੈ ਤੇ ਦੇਖਦੀ ਹੈ ਕਿ ਦੀਕਸ਼ਾ ਦੀ ਚੁੰਨੀ ਦਾ ਇੱਕ ਸਿਰਾ ਪੱਖੇ ਤੇ ਸੀ ਅਜੀਬ ਜਿਹੇ ਤਰੀਕੇ ਨਾਲ, ਦੂਜਾ ਉਸਦੇ ਗਲੇ 'ਚ ਸੀ ਬੰਨਿਆ ਸੀ, ਮਤਲਬ ਜਿਵੇਂ ਕਿਸੇ ਜਵਾਕ ਨੇ ਇਦਾਂ ਕੀਤਾ ਹੋਵੇ। ਬਾਡੀ ਥੱਲੇ ਉਤਰੀ ਹੋਈ ਸੀ, ਪੱਖੇ ਤੇ ਨਹੀਂ ਸੀ। ਜਦੋਂ ਪੁੱਛਿਆ ਗਿਆ ਕਿ ਬਾਡੀ ਥੱਲੇ ਕਿਹਨੇ ਉਤਾਰੀ ਤਾਂ ਮੰਜੂ ਨੇ ਕਿਹਾ ਕਿ ਮੇਰੇ ਮੁੰਡੇ ਨੇ। ਪੁਲਿਸ ਨੇ ਦੇਖਿਆ ਕਿ ਮੁੰਡਾ ਤਾਂ ਛੋਟਾ ਜਿਹਾ ਹੈ, ਇਹ ਕਿੱਦਾਂ ਕਰੂ ਇਹ? ਪੁਲਿਸ ਨੇ ਬਾਡੀ ਨੂੰ ਚੰਗੀ ਤਰ੍ਹਾਂ ਦੇਖਿਆ ਤਾਂ ਮ੍ਰਿਤਕਾ ਦੇ ਖੱਬੇ ਹੱਥ ਤੇ ਕਿਸੇ ਨਕੀਲੀ ਚੀਜ਼ ਨਾਲ ਇੱਕ ਨਾਮ ਲਿਖਿਆ ਹੋਇਆ ਸੀ, ਵਿਜੇ। ਪੁਲਿਸ ਨੂੰ ਲੱਗਿਆ ਕਿਤੇ ਆਸ਼ਕੀ ਵਾਲਾ ਮਸਲਾ ਤਾਂ ਨਹੀਂ। ਕਮਰੇ 'ਚ ਇੱਕ ਅੱਧ ਜਲਿਆ ਕਾਗਜ਼ ਵੀ ਮਿਲਿਆ ਜਿਸ ਤੇ ਲਿਖਿਆ ਸੀ ਵਿਜੇ ਆਈ ਲਵ you. ਹੁਣ ਪੁਲਿਸ ਬਾਡੀ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਸਾਰੇ ਸੀਨੀਅਰਸ ਬੈਠਦੇ ਨੇ, ਕੇਸ ਤੇ ਗੱਲ ਕਰਨ ਲੱਗਦੇ ਨੇ। ਉਹ ਲਾਸਟ ਨੋਟ ਵੀ ਦੇਖਿਆ ਜਾਂਦਾ ਹੈ ਤੇ ਇੱਕਦਮ ਨਜ਼ਰ ਪੈਂਦੀ ਹੈ ਕਿ ਪਹਿਲਾਂ ਉਸ ਤੇ ਵੀਹ ਮਈ ਤਰੀਕ ਲਿਖੀ ਸੀ ਜਿਸ ਨੂੰ ਕੱਟ ਕੇ ਤੇਈ ਮਈ ਕੀਤਾ ਹੋਇਆ ਸੀ। ਪੁਲਿਸ ਨੇ ਸੋਚਿਆ ਕਿ ਜਦੋਂ ਕੋਈ ਅਮੂਮਨ ਆ ਸਟੈਪ ਚੱਕਦਾ ਹੈ ਤਾਂ ਉਹ ਹੀਟ ਆਫ the moment 'ਚ ਚੱਕਦਾ ਹੈ। ਤਿੰਨ ਦਿਨ ਪਹਿਲਾਂ ਲਾਸਟ ਨੋਟ ਕੌਣ ਲਿਖਦਾ ਹੈ? ਮੋਸਟਲੀ ਇਦਾਂ ਨਹੀਂ ਹੁੰਦਾ। ਉੱਤੋਂ ਬਾਰਾਂ ਸਾਲ ਦਾ ਜਵਾਕ ਬਾਡੀ ਕਿੱਦਾਂ ਉਤਾਰੂ ਥੱਲੇ? ਇਹ ਵੀ ਉਹਨਾਂ ਦੇ ਮਨ 'ਚ ਖਟਕ ਰਿਹਾ ਹੁੰਦਾ, ਉਹਨਾਂ ਨੂੰ ਡਾਈਜੈਸਟ ਨਹੀਂ ਹੁੰਦਾ। ਹੁਣ ਮੰਜੂ ਹੀ ਸੀ ਜੋ ਕੁਝ ਦੱਸ ਸਕਦੀ ਸੀ। ਪੁਲਿਸ ਨੇ ਮੰਜੂ ਨੂੰ ਪੁੱਛਗਿੱਛ ਲਈ ਬੁਲਾਇਆ। ਉਹ ਜ਼ਿਆਦਾ ਦੇਰ ਪੁਲਿਸ ਨੂੰ ਚਕਮਾ ਨਹੀਂ ਦੇ ਸਕੀ। ਉਹ ਬੋਲ ਪਈ ਕਿ ਮੈਂ ਹੀ ਖਤਮ ਕੀਤਾ ਆਪਣੀ ਧੀ ਨੂੰ।
ਤੇ ਮੇਰੀ ਮਦਦ ਵਿਜੇ ਉਰਫ ਸੋਨੂ ਨੇ ਕੀਤੀ। ਪੁਲਿਸ ਨੇ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਦੋ ਦਿਨਾਂ ਦਾ ਰਿਮਾਂਡ ਲੈ ਲਿਆ ਤੇ ਪੁੱਛਗਿੱਛ 'ਚ ਜੋ ਹਵਸ ਦੀ ਖੇਡ ਸਾਹਮਣੇ ਆਈ, ਉਹ ਪੈਰਾਂ ਥੱਲਿਓਂ ਜ਼ਮੀਨ ਕੱਢ ਦੇਗੀ। ਪਤਾ ਲੱਗਿਆ ਕਿ ਦੀਕਸ਼ਾ ਤੇ ਵਿਜੇ ਵੀ ਆਪਸ 'ਚ ਰੋਮਾਂਟਿਕ ਰਿਲੇਸ਼ਨਸ਼ਿਪ 'ਚ ਆ ਚੁੱਕੇ ਸਨ, ਯਾਨੀ ਇਹਨਾਂ 'ਚ ਹਰ ਹੱਦ ਪਾਰ ਹੋ ਰਹੀ ਸੀ। ਵਿਜੇ ਉਰਫ ਸੋਨੂ ਹੁਣ ਮੰਜੂ ਤੋਂ ਬੋਰ ਹੋ ਗਿਆ ਸੀ। ਉਸ ਨੂੰ ਉਸ ਦੀ ਧੀ ਦੀਕਸ਼ਾ 'ਚ ਇੰਟਰਸਟ ਆ ਗਿਆ ਸੀ। ਸੋ ਉਹਨੇ ਉਸ ਕੁੜੀ ਨੂੰ ਭਟਕਾਉਣਾ ਸ਼ੁਰੂ ਕੀਤਾ ਕਿ ਮੈਂ ਤੈਨੂੰ ਬੜਾ ਪਿਆਰ ਕਰਦਾ, ਤੇਰੇ ਬਿਨਾਂ ਨਹੀਂ ਰਹਿ ਸਕਦਾ। ਜਦ ਦੀਕਸ਼ਾ ਨੇ ਕਿਹਾ ਕਿ ਤੂੰ ਤਾਂ ਮੇਰੀ ਮਾਂ ਦੇ ਨਾਲ, ਤਾਂ ਅੱਗੋਂ ਉਹਨੇ ਕਿਹਾ ਕਿ ਹਾਂ, ਮੇਰੇ ਤੋਂ ਗਲਤੀ ਹੋਈ ਕਿ ਮੈਂ ਉਸ ਨਾਲ, ਤੇਰੀ ਮਾਂ ਨਾਲ ਫਿਜ਼ੀਕਲ ਹੋਇਆ, ਪਰ ਮੈਨੂੰ ਦਿਲ ਵਾਲਾ ਪਿਆਰ, ਰੂਹ ਵਾਲਾ ਪਿਆਰ ਸਿਰਫ ਤੇਰੇ ਨਾਲ ਹੈ। ਦੀਕਸ਼ਾ ਉਮਰ ਦੇ ਉਸ ਪੜਾਅ ਤੇ ਸੀ ਕਿ ਉਹਨੂੰ ਸੋਨੂ ਦੀਆਂ ਇਹ ਗੱਲਾਂ ਸੱਚੀਆਂ ਲੱਗ ਰਹੀਆਂ ਸਨ। ਉਹ ਬਹਿਕ ਗਈ। ਸੋਨੂ ਨੇ ਉਸ ਨੂੰ ਇਹ ਵੀ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਕੇ ਤੈਨੂੰ ਦੁਬਈ ਲੈ ਜਾਵਾਂਗਾ। ਹੁਣ ਇਹ ਦੋਨੋਂ ਮੰਜੂ ਤੋਂ ਨਜ਼ਰਾਂ ਬਚਾ ਕੇ ਇੱਕ ਦੂਜੇ ਨਾਲ ਸੰਬੰਧ ਬਣਾਉਣ ਲੱਗੇ। ਇਮੋਸ਼ਨਲ ਹੋ ਕੇ ਉਸ ਜਵਾਕੜੀ ਨੇ ਵਿਜੇ ਦਾ ਨਾਂ ਵੀ ਆਪਣੇ ਹੱਥ ਤੇ ਬਲੇਡ ਨਾਲ ਲਿਖ ਲਿਆ। ਮਾਂ ਨੇ ਜਦੋਂ ਇਹ ਵੇਖਿਆ ਤਾਂ ਆ ਨਾਮ ਲਿਖਿਆ ਵੇਖਿਆ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਕਿ ਉਹ ਤੇਰਾ ਹੋਣ ਵਾਲਾ ਪਿਓ ਹੈ ਤੇ ਤੂੰ ਇਹ ਕਰ ਰਹੀ ਹੈ। ਅੱਗੋਂ ਦੀਕਸ਼ਾ ਕਹਿੰਦੀ ਕਿ ਉਹ ਤੇਰੇ ਨਾਲ ਨਹੀਂ, ਮੇਰੇ ਨਾਲ ਵਿਆਹ ਕਰੇਗਾ, ਤੂੰ ਆਪਣੀ ਉਮਰ ਤੇ ਦੇਖ। ਤੇ ਉਹ ਕਹਿੰਦੀ ਵੀ ਮੈਨੂੰ ਹੀ ਉਹ ਦੁਬਈ ਲੈ ਕੇ ਜਾਏਗਾ। ਉਧਰ ਚਲਾਕ ਵਿਜੇ ਦੋਵਾਂ ਦੀਆਂ ਨਜ਼ਰਾਂ 'ਚ ਕਿਸੇ ਤਰ੍ਹਾਂ ਚੰਗਾ ਬਣਿਆ ਰਿਹਾ। ਦੋਵਾਂ ਦੀਆਂ ਨਜ਼ਰਾਂ 'ਚ ਵਿਜੇ ਹੀਰੋ ਸੀ ਤੇ ਮਾਂ ਲਈ ਧੀ ਵਿਲਨ ਤੇ ਧੀ ਲਈ ਮਾਂ। ਆਪਣੀ ਜ਼ਿੱਦ ਪੁਗਾਉਣ ਲਈ ਤੇ ਮਾਂ ਨੂੰ ਡਰਾਉਣ ਲਈ ਦੀਕਸ਼ਾ ਨੇ ਵੀਹ ਮਈ ਨੂੰ ਇੱਕ ਨੋਟ ਲਿਖਿਆ ਤੇ ਨੀਂਦ ਦੀਆਂ ਕੁਝ ਗੋਲੀਆਂ ਖਾ ਲਈਆਂ। ਮਾਂ ਮੰਜੂ ਤੁਰੰਤ ਉਹਨੂੰ ਹਸਪੀਟਲ ਲੈ ਕੇ ਗਈ ਤੇ ਕਿਸੇ ਤਰ੍ਹਾਂ ਉਸ ਦਾ ਇਲਾਜ ਕਰਾਇਆ। ਉਹ ਘਰ ਆਈ, ਪਰ ਦੋਵਾਂ ਨੇ ਆਪਣਾ ਦਾਅਵਾ ਵਿਜੇ ਤੇ ਨਹੀਂ ਛੱਡਿਆ। ਤੇਈ ਮਈ ਨੂੰ ਦੋਵਾਂ ਦੀ ਫੇਰ ਬੜੀ ਲੜਾਈ ਹੋਈ। ਵਿਜੇ ਇਹ ਸਭ ਸੁਣ ਕੇ ਵੀ ਦੂਜੇ ਕਮਰੇ 'ਚ ਆਰਾਮ ਨਾਲ ਲੇਟਿਆ ਰਿਹਾ। ਉਹਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ ਇਸ ਸਭ ਦਾ। ਦੀਕਸ਼ਾ ਨੇ ਸਾਫ਼ ਕਹਿਤਾ ਕਿ ਮੈਂ ਵਿਜੇ ਦੇ ਨਾਲ ਹੀ ਵਿਆਹ ਕਰਾਉਂ। ਬਸ ਫਿਰ ਮੰਜੂ ਤੋਂ ਰਿਹਾ ਨਹੀਂ ਗਿਆ। ਉਸਨੇ ਦੀਕਸ਼ਾ ਦੇ ਵਾਲ ਫੜ ਕੇ ਉਹਨੂੰ ਜ਼ਮੀਨ ਤੇ ਸੁੱਟਿਆ, ਆਪ ਉਸ ਦੀ ਛਾਤੀ ਤੇ ਬੈਠ ਗਈ ਤੇ ਆਖਰੀ ਸਾਹ ਤੱਕ ਉਸਨੇ ਆਪਣੀ ਹੀ ਧੀ ਦਾ ਗਲ ਦਬਾਇਆ। ਇਹ ਇੱਕ ਵੀਡੀਓ ਰੈਫਰੈਂਸ ਥਾਣੀ ਪਤਾ ਲੱਗਦਾ ਹੈ। ਦੀਕਸ਼ਾ ਦੀਆਂ ਦੱਬੀਆਂ ਦੱਬੀਆਂ ਚੀਕਾਂ ਸੁਣ ਕੇ ਵਿਜੇ ਕਮਰੇ 'ਚ ਆਇਆ, ਪਰ ਤਦ ਤੱਕ ਦੀਕਸ਼ਾ ਖਤਮ ਹੋ ਚੁੱਕੀ ਸੀ। ਉਹ ਡਰ ਨਾਲ ਕੰਬਣ ਲੱਗਾ ਤੇ ਮੰਜੂ ਵੀ। ਮੰਜੂ ਨੇ ਕਿਹਾ ਕਿ ਦੇਖ, ਇਹ ਸਭ ਤੇਰੀ ਵਜ੍ਹਾ ਨਾਲ ਹੋਇਆ, ਮੇਰੇ ਤੋਂ ਗੁੱਸੇ ਨਾਲ ਗਲਤੀ ਹੋਈ ਹੈ, ਹੁਣ ਤੂੰ ਮੇਰਾ ਸਾਥ ਦੇ ਕਿਉਂਕਿ ਮੈਂ ਫਸੀ ਤੇ ਤੂੰ ਹੀ ਫਸੇਂਗਾ, ਸੋ ਮੇਰੀ ਮਦਦ ਕਰ। ਵਿਜੇ ਵੀ ਡਰ ਗਿਆ। ਦੋਵੇਂ ਸੋਚਣ ਲੱਗੇ ਕਿ ਹੁਣ ਕੀ ਕਰੀਏ। ਫਿਰ ਇਹਨਾਂ ਨੇ ਬਾਡੀ ਨੂੰ ਇਸ ਤਰ੍ਹਾਂ ਲਮਕਾਉਣ ਦੀ ਕੋਸ਼ਿਸ਼ ਕੀਤੀ ਕਿ ਲੱਗੇ ਕਿ ਖੁਦ ਨੂੰ ਖਤਮ ਕੀਤਾ ਹੈ। ਇਹਨਾਂ ਨੂੰ ਘਰੇ ਬਾਡੀ ਕੋਲ ਡਰ ਲੱਗ ਰਿਹਾ ਸੀ, ਸੋ ਇਹ ਨਹਿਰੂ ਪਾਰਕ ਚਲੇ ਗਏ। ਉੱਥੇ ਹੀ ਮੰਜੂ ਨੇ ਉਸ ਨੋਟ 'ਚ ਤਰੀਕ ਚੇਂਜ ਕੀਤੀ, ਸਹੁਰਿਆਂ ਵਾਲਾ ਐਂਗਲ ਜੋੜਿਆ ਤੇ ਫਿਰ ਘਰ ਆ ਕੇ ਉਹਨੂੰ ਇੱਕ ਨੋਟ ਮਿਲਿਆ ਸੀ ਆਈ ਲਵ you Vijay ਵਾਲਾ, ਉਸ ਨੂੰ ਸਾੜਿਆ। ਪਰ ਮੰਜੂ ਦੀ ਕਿਸਮਤ ਖਰਾਬ ਸੀ ਕਿ ਉਹ ਅੱਧਾ ਹੀ ਸੜਿਆ ਉਸ ਤੋਂ। ਫਿਰ ਉਹ ਪੁਲਿਸ ਨੂੰ ਗੁੰਮਰਾਹ ਕਰਨ, ਪੁਲਿਸ ਨੂੰ ਇਨਫੋਰਮ ਕਰਨ ਚਲੀ ਗਈ। ਸੋ ਇਹਨਾਂ ਤੇ ਸੈਕਸ਼ਨਸ ਤਿੰਨ ਸੌ ਦੋ, ਦੋ ਸੌ ਇੱਕ ਅਤੇ ਚੌਂਤੀ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ।
ਸੋ ਇਹ ਸੀ ਉਹ ਕਹਾਣੀ ਜੋ ਸ਼ਾਇਦ ਤੁਹਾਨੂੰ ਆਸ-ਪਾਸ ਕਿਤੇ ਨਾ ਮਿਲੇ ਤੇ ਰੱਬ ਕਰੇ ਨਾ ਹੀ ਮਿਲੇ, ਕਿਉਂਕਿ ਇਸ ਘਟਨਾ 'ਚ ਜੋ ਹੋਇਆ ਉਹ ਬਰਦਾਸ਼ਤ ਕਰਨਾ ਬੜਾ ਔਖਾ ਹੈ। ਕੋਈ ਸੁਣੇਗਾ ਉਹ ਵੀ ਪਰੇਸ਼ਾਨ ਹੋਏਗਾ, ਕੋਈ ਦੇਖੇਗਾ ਉਹ ਵੀ, ਪਰ ਫੇਰ ਵੀ ਇਹ ਹੋਇਆ। ਜੋ ਰਿਸ਼ਤਿਆਂ ਦੀ ਕਦਰ ਕਰਦੇ ਨੇ ਉਹਨਾਂ ਲਈ ਇਹ story ਕਿਸੇ ਸ਼ੌਕ ਤੋਂ ਘੱਟ ਨਹੀਂ ਹੋਏਗੀ। ਅੱਜ ਫੇਰ ਅਸੀਂ ਸਿੱਖਿਆ ਕਿ ਕੀ ਨਹੀਂ ਕਰਨਾ। ਵਾਹਿਗੁਰੂ ਜੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਲੈਂਸ ਸਾਫ਼ ਜੀ।